ਸਾਹਿਬ ਜੀ, ਮੈਨੂੰ ਇੱਕ ਫੋਨ, ਤਕਰੀਬਨ 6-7 ਮਹੀਨੇ ਦੀ ਗੱਲ, ਮੈਨੂੰ ਫੋਨ ਆਇਆ। ਤੋ ਸਿੱਧਾ ਹੀ ਵੀਰ ਮੇਰਾ ਪੁੱਛਦਾ, "ਕੌਣ ਬੋਲਦਾ?" ਮੈਂ ਕਿਹਾ, "ਜੀ, ਮੈਂ ਹਰਜਿੰਦਰ ਸਿੰਘ ਬੋਲਦਾ।" "ਉਹੜਾ ਜਿਹੜਾ ਸ੍ਰੀਨਗਰ ਵਾਲਾ ਕੀਰਤਨ ਕਰਦਾ ਤੂੰ?" ਮੈਂ ਕਿਹਾ, "ਹਾਂਜੀ।" "ਇਹ ਕਿੰਨੇ ਪੈਸੇ ਲੈਣਾ?" ਮੈਂ ਕਿਹਾ, "ਜੀ, ਕਿਸ ਗੱਲ ਦੇ?" "ਆਹ ਜਿਹੜਾ ਤੂੰ ਕੀਰਤਨ ਕੂਰਤਨ ਕਰਦਾ।" ਉਹਦੀ ਭਾਸ਼ਾ ਸੀਗੀ, ਸਿੱਧੀ ਭਾਸ਼ਾ ਸੀ, ਮੈਨੂੰ ਗੁੱਸਾ ਨਹੀਂ ਆਇਆ। ਮੈਂ ਕਿਹਾ, "ਜੀ ਹਾਂ, ਮੈਂ ਕੀਰਤਨ ਕਰਦਾ, ਕੂਰਤਨ ਤੇ ਨਹੀਂ ਕਰਦਾ, ਕੀਰਤਨ ਹੀ ਕਰਦਾ।" "ਆਹੋ, ਉਹਦੇ ਹੀ ਕਿੰਨੇ ਲੈਣਾ ਪੈਸੇ?" ਮੈਂ ਕਿਹਾ, "ਜੀ, ਤੁਸੀਂ ਦੱਸੋ ਪ੍ਰੋਗਰਾਮ ਕਦੋਂ ਕਰਾਉਣਾ?" "ਉਹ ਤਾਂ ਬਾਅਦ ਵਿੱਚ ਕਰਾਂਗੇ, ਪਹਿਲਾਂ ਤੂੰ ਆਪਣਾ ਰੇਟ ਦੱਸ।" ਮੈਂ ਕਿਹਾ, "ਜੀ, ਜੇ ਤੁਸੀਂ ਮੈਨੂੰ ਪੁੱਛੋ ਮੇਰਾ ਰੇਟ, ਮੇਰਾ ਤੇ ਕੌਡੀ ਮੁੱਲ ਨਹੀਂ ਹੈ। ਜੇ ਤੁਸੀਂ ਪੁੱਛੋ ਕੀਰਤਨ ਦੀ ਗੱਲ ਕੋਈ, ਮੈਂ ਕੀਰਤਨ ਦੇ ਪੈਸੇ ਮੰਗਾਂ, ਮੈਂ ਮੰਗ ਨਹੀਂ ਸਕਦਾ, ਤੁਸੀਂ ਦੇ ਨਹੀਂ ਸਕਦੇ। ਮੇਰਾ ਹੈ ਹੀ ਨਹੀਂ ਕੁਛ। ਤੇ ਇਹ ਤਨ ਮਾਂ ਬਾਪ ਨੇ ਦਿੱਤਾ, ਇਹ ਕਾਇਆ ਮਾਂ ਬਾਪ ਨੇ ਦਿੱਤੀ, ਉਹਨਾਂ ਦੀ ਅਮਾਨਤ ਹੈ। ਇਸ ਨੂੰ ਪਰਮਾਤਮਾ ਨੇ ਆਤਮਾ ਪਾ ਕੇ, ਰੂਹ ਪਾ ਕੇ ਚਲਾਇਆ ਹੈ, ਇਹ ਉਸ ਦੀ ਅਮਾਨਤ ਹੈ। ਬਾਣੀ ਗੁਰੂ ਦੀ ਹੈ। ਇਹ ਜੋ ਮੈਨੂੰ ਸਤਿਗੁਰ ਨੇ ਗਲਾ ਬਖਸ਼ਿਆ ਹੈ, ਇਹ ਉਸ ਦੀ ਦੇਣ ਹੈ, ਮੇਰਾ ਤਾਂ ਹੈ ਹੀ ਕੁਝ ਨਹੀਂ। ਹਾਂ, ਇੰਨਾ ਕੁ ਹੈ ਕਿ ਮੈਂ ਹਉਮੈ ਕਰਕੇ ਮੈਂ ਆਪਣੇ ਆਪ ਨੂੰ ਕਹਿ ਸਕਦਾ, ਮੈਂ ਵੀ ਕੁਝ ਹਾਂ। ਉਹ ਥੋੜ੍ਹਾ ਜਿਹਾ ਉਹ ਦੂਸਰੇ ਪਾਸੇ ਨੂੰ ਤੁਰ ਪਿਆ ਸੀ, ਗਾਲਾਂ ਵਾਲੇ ਪਾਸੇ। ਮੈਂ ਕਿਹਾ, ਹੁਣ ਬੰਦ ਕਰ ਦਈਏ। ਤੋ ਗੁਰਬਾਣੀ ਦੇ ਕੀਰਤਨ ਦੀ ਨਾ ਤਾਂ ਕੋਈ ਕੀਮਤ ਦੇ ਸਕਦਾ, ਨਾ ਕੋਈ ਮੰਗ ਸਕਦਾ। ਤੋ ਮੈਂ